ਲਓ ਜੀ, ਨਵੇਂ ਪੱਠੇ ਆਪਣੇ ਬੱਚੇ ਛੋਟੇ ਆ ਇਹ ਤਾਂ, ਤੇ ਦੋ ਆਪਾਂ ਉਡਾ ਰੱਖੇ ਆ। ਇੱਕ ਤਾਂ ਆ ਜਾਂਦਾ ਕਾਲ ਕਾਂਤਾ, ਆ ਜਾਂਦਾ ਕਾਲ ਕਾਂਤਾ ਛੱਡਿਆ ਤੇ ਨਾਲ ਇਹਦੇ ਛੱਡਿਆ ਵੱਡਾ ਕਬੂਤਰ। ਤੇ ਅੱਜ ਧੁੱਪ ਨਿਕਲ ਆਈ ਸੀ, ਮੰਨ ਕੇ ਚੱਲੋ 12 ਕੁ ਵਜੇ ਹਨਾ, 12 ਕੁ ਵਜੇ ਨਿਕਲ ਆਈ ਸੀ। ਤੇ ਖੁੱਡਾ ਹੋਇਆ ਪਿਆ ਸੀ ਗਿੱਲਾ ਬੱਚਿਆਂ ਵਾਲਾ, ਤੇ ਆਪਾਂ ਆਖਿਆ ਇਹਨਾਂ ਨੂੰ ਧੁੱਪ ਲਵਾ ਲਈਏ ਥੋੜ੍ਹੀ ਜਿਹੀ ਬਾਹਰ ਕੱਢ ਕੇ। ਧੁੱਪੇ ਛੱਡਤੇ ਸੀ, 10-15 ਮਿੰਟ ਬਹਿ ਜਾਣਗੇ, ਚੱਲ ਫਿਰ ਅੰਦਰ ਜੇ ਕਰ ਦਿਆਂਗੇ। ਆ ਜਾਂਦਾ ਆਪਣਾ ਕਾਲ ਕਾਂਤਾ ਬੱਚਾ ਜਿਹੜਾ ਚੀਕਦਾ ਇਹ ਛੋੜਾ ਵਾਲਾ। ਤੇ ਨਾਲ ਆਪਣਾ ਕਬੂਤਰ ਉੱਡਦਾ ਇਹਦੇ ਵੱਡਾ। ਆ ਜਾਂਦਾ ਵੱਡਾ ਕਬੂਤਰ ਚਿੱਟੀਆਂ ਅੱਖਾਂ ਵਾਲਾ। ਲਓ ਜੀ।